ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਲਈ ਇੱਕ ਐਗਜ਼ਾਮਪਲ ਲੈ ਕੇ ਹਾਜ਼ਰ ਹੋਏ ਹਾਂ। ਅਸੀਂ ਆਏ ਸੀ ਰੋਪੜ ਬਾਜ਼ਾਰ ਦੇ ਵਿੱਚ ਤੇ ਵੇਖਿਆ ਸੀ ਇੱਕ ਰਾਵਣ ਦਾ ਬਹੁਤ ਸੋਹਣਾ ਬੁੱਤ ਬਣਿਆ ਹੋਇਆ ਸੀ। ਦੁਸ਼ਹਿਰੇ ਦੇ ਨਾਲ ਮਾਤਾ ਦੀਆਂ ਆਰਤੀਆਂ ਵੀ ਚੱਲ ਰਹੀਆਂ ਸੀ। ਇਸ ਕਰਕੇ ਸਾਨੂੰ ਥੋੜਾ ਜਿਹਾ ਪਰੇਸ਼ਾਨੀ ਜੀ ਹੋ ਰਹੀ ਸੀ। ਅਸੀਂ ਸੋਚਿਆ ਕਿ ਇਹ ਵੀਡੀਓ ਬਣਾ ਲਈਏ ਤੇ ਘਰ ਜਾ ਕੇ ਆਪਾਂ ਇਸ ਵੀਡੀਓ ਨੂੰ ਪੂਰਨ ਕਰਾਂਗੇ। ਹਰ ਇੱਕ ਇਨਸਾਨ ਦੀ ਆਪਣੀ ਆਪਣੀ ਮਨੌਤ ਹੈ। ਹਰ ਇੱਕ ਇਨਸਾਨ ਆਪਣੇ ਨਜ਼ਰੀਏ ਨਾਲ ਕਿਸੇ ਚੀਜ਼ ਨੂੰ ਸੋਚਦਾ ਹੈ। ਮੇਰਾ ਮੰਨਣਾ ਹੈ ਸਾਡੀ ਸੋਲ, ਸਾਡੀ ਆਤਮਾ ਇਹ ਸੀਤਾ ਹੈ। ਲਕਸ਼ਮਣ ਨੇ ਇੱਕ ਰੇਖਾ ਮਾਰੀ ਸੀ ਜਿਹਨੂੰ ਲਕਸ਼ਮਣ ਰੇਖਾ ਕਹਿੰਦੇ ਹਾਂ ਅਸੀਂ। ਉਹ ਹੈ ਡਿਸਪਲਿਨ ਜਾਂ ਅਸੀਂ ਕਹਿ ਸਕਦੇ ਹਾਂ ਮਰਿਆਦਾ। ਦੂਜੇ ਪਾਸੇ ਅਸੀਂ ਰਾਵਣ ਦੀ ਜਦੋਂ ਗੱਲ ਕਰਦੇ ਹਾਂ, ਰਾਵਣ ਨੇ ਜਿਹੜੇ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਕਾਰ ਨੇ। ਗੱਡੀ ਲੈ ਕੇ ਜਾਂਦੇ ਹਾਂ, ਕਾਰ ਲੈ ਕੇ ਜਾਂਦੇ ਹਾਂ ਤੇ ਰਸਤੇ ਵਿੱਚ ਨਿਯਮ ਨੂੰ ਫੋਲੋ ਕਰਨਾ ਪੈਂਦਾ ਹੈ, ਮਰਿਆਦਾ ਨੂੰ ਫੋਲੋ ਕਰਨਾ ਪੈਂਦਾ ਹੈ। ਜਿੱਥੇ ਰੈੱਡ ਲਾਈਟ ਆ ਜਾਂਦੀ ਹੈ ਗੱਡੀ ਰੋਕਣੀ ਪੈਂਦੀ ਹੈ, ਗ੍ਰੀਨ ਲਾਈਟ ਆਉਂਦੀ ਹੈ ਤੇ ਗੱਡੀ ਚਲਾਉਣੀ ਪੈਂਦੀ ਹੈ। ਜਦੋਂ ਅਸੀਂ ਨਿਯਮ ਨੂੰ ਫੋਲੋ ਨਹੀਂ ਕਰਦੇ ਤੇ ਹੁੰਦਾ ਕੀ? ਐਕਸੀਡੈਂਟ। ਇਸੇ ਤਰੀਕੇ ਨਾਲ ਜਦੋਂ ਲਕਸ਼ਮਣ ਦੀ ਰੇਖਾ ਸੀ, ਮਰਿਆਦਾ ਸੀ, ਆਤਮਾ ਰੂਪੀ ਸੀਤਾ ਨੇ ਉਸ ਮਰਿਆਦਾ ਨੂੰ ਫੋਲੋ ਨਹੀਂ ਕੀਤਾ ਤੇ ਉਸ ਨੂੰ ਰਾਵਣ ਰੂਪੀ ਵਿਕਾਰਾਂ ਨੇ ਘੇਰ ਲਿਆ। ਹੋਰ ਤੇ ਹੋਰ ਅਸੀਂ ਥੋੜਾ ਜਿਹਾ ਪਿੱਛੇ ਚੱਲੀਏ, ਪਹਿਲਾਂ ਸ਼ਰਾਧ ਆਏ, ਫਿਰ 9 ਨਵਰਾਤਰੇ ਆਏ, ਅੱਜ 10ਵਾਂ ਦਿਨ ਹੈ, ਰਾਵਣ ਦਾ ਦਹਨ ਕੀਤਾ ਜਾਏਗਾ ਜਿਹਨੂੰ vijaylakshmi ਵੀ ਕਹਿੰਦੇ ਨੇ। 9 ਦਿਨ ਜਿਹੜੇ ਨਵਰਾਤਰੇ ਸੀ 9, ਉਹਦੇ ਚ ਭੁੱਖੇ ਪੇਟ ਨਹੀਂ ਰਹਿਣਾ ਸੀਗਾ। ਪਹਿਲੇ ਦਿਨ ਪ੍ਰਣ ਕਰਨਾ ਸੀ, ਪਹਿਲੇ ਨਵਰਾਤਰੇ ਨੂੰ ਅੱਜ ਮੈਂ ਝੂਠ ਨਹੀਂ ਬੋਲਾਂਗਾ। ਦੂਜੇ ਨਵਰਾਤਰੇ ਨੂੰ ਅੱਜ ਮੈਂ ਨਿੰਦਿਆ ਨਹੀਂ ਕਰਾਂਗਾ। ਸਾਰਾ ਦਿਨ ਇਸੇ ਚੀਜ਼ ਦਾ ਵਰਤ ਕਰਨਾ ਸੀ। ਤੀਜੇ ਨਵਰਾਤਰੇ ਨੂੰ ਮੈਂ ਆਪਣੇ ਕੰਨਾਂ ਰਾਹੀਂ ਕਿਸੇ ਦੀ ਨਿੰਦਿਆ ਨਹੀਂ ਸੁਣਾਂਗਾ।
ਚੌਥੇ ਨਵਰਾਤਰੇ ਨੂੰ ਮੈਂ ਹਰਾਮ ਦਾ ਮਾਲ ਕਿਸੇ ਤੋਂ ਨਹੀਂ ਲਵਾਂਗਾ। ਪੰਜਵੇਂ ਨਵਰਾਤਰੇ ਨੂੰ ਮੈਂ ਕਿਸੇ ਦੇ ਵੱਲ ਗੰਦੀ ਨਿਗਾਹ ਦੇ ਨਾਲ ਨਹੀਂ ਵੇਖਾਂਗਾ। ਅਸੀਂ 9 ਦੇ 9 ਨਵਰਾਤਰੇ ਜਿਹੜੇ ਸੀ ਉਹ ਸਵੀਕਾਰ ਕਰਨੇ ਸੀ। ਉਹ ਸਾਰਾ ਦਿਨ ਅਸੀਂ ਆਪਣੇ ਮਨ ਦੇ ਉੱਪਰ ਧਿਆਨ ਦੇਣਾ ਸੀ ਕਿ ਅੱਜ ਮੈਂ ਇਹ ਨਹੀਂ ਕਰਨਾ। ਪੇਟ ਖਾਲੀ ਰੱਖਣ ਨਾਲ ਕੁਝ ਨਹੀਂ ਹੋਣਾ। ਜਦੋਂ 9 ਦੇ 9 ਦਿਨ ਅਸੀਂ ਉਸ ਚੀਜ਼ ਦੀ ਪ੍ਰੈਕਟਿਸ ਕਰਦੇ ਹਾਂ ਤੇ 10ਵੇਂ ਦਿਨ 10 ਸਿਰ ਉਹ ਰਾਵਣ, ਉਹ ਵਿਕਾਰਾਂ ਦਾ ਅੰਤ ਹੁੰਦਾ ਹੈ। ਜਦੋਂ ਉਹ 10 ਦਿਨ ਪ੍ਰੈਕਟਿਸ ਹੁੰਦੀ ਹੈ ਤੇ 9ਵੇਂ ਦਿਨ ਆਪੋ ਆਪ ਸਾਡੇ ਜਿਹੜੇ ਵਿਕਾਰ ਨੇ ਉਹਨਾਂ ਦਾ ਅੰਤ ਹੋ ਜਾਂਦਾ ਹੈ। ਸਾਨੂੰ ਉਸ ਪ੍ਰੈਕਟਿਸ ਕਰਨ ਦੀ ਆਦਤ ਹੁੰਦੀ ਹੈ। ਫਿਰ ਅਸੀਂ ਆਪਣੇ ਉਹ 10ਵੇਂ ਦਿਨ ਰਾਵਣ ਰੂਪੀ 10 ਸਿਰਾਂ ਨੂੰ ਫੂਕ ਕੇ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਅੰਤ ਕਰ ਦਿੰਦੇ ਹਾਂ। ਹੁਣ ਇੱਕ ਚੀਜ਼ ਉੱਪਰ ਝਾਤ ਮਾਰਨ ਦੀ ਜ਼ਰੂਰਤ ਹੈ, ਉਹ ਹੈ ਕਿ ਸੱਚ ਵਿੱਚ ਅੱਜ ਰਾਵਣ ਮਰ ਚੁੱਕਿਆ ਹੈ? ਰਾਵਣ ਹਲੇ ਮਰਿਆ ਨਹੀਂ। ਜੇ ਅਸੀਂ ਰਾਵਣ ਨੂੰ ਮਾੜਾ ਕਹਿੰਦੇ ਹਾਂ ਤੇ ਰਾਵਣ ਨੇ ਸੀਤਾ ਚੁੱਕੀ ਜ਼ਰੂਰ ਸੀ ਭੈਣ ਦਾ ਬਦਲਾ ਲੈਣ ਵਾਸਤੇ, ਪਰ ਸੀਤਾ ਨੂੰ ਟੱਚ ਨਹੀਂ ਕੀਤਾ। ਹੁਸ਼ਿਆਰਪੁਰ ਦੇ ਵਿੱਚ ਥੋੜੇ ਦਿਨ ਪਹਿਲਾਂ ਅਸੀਂ ਵੇਖਦੇ ਹਾਂ ਇੱਕ ਪ੍ਰਵਾਸੀ ਨੇ 5 ਸਾਲ ਦੇ ਬੱਚੇ ਨਾਲ ਕਿੰਨਾ ਬੁਰਾ ਕਾਂਡ ਕੀਤਾ। ਸਾਡੀ ਰੂਹ ਤੱਕ ਦਹਿਲ ਜਾਂਦੀ ਹੈ। ਰਾਵਣ ਹਲੇ ਮਰਿਆ ਨਹੀਂ ਹੈ। ਰਾਵਣ ਨੂੰ ਹੰਕਾਰ ਦਾ ਪ੍ਰਤੀਕ ਦੱਸਿਆ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਬਾਬਾ ਜੀ ਨੇ ਰਾਵਣ ਨੂੰ ਮੂਰਖ ਕਿਹਾ। ਰਾਵਣ ਇੱਕ ਰਾਜਾ ਸੀ, ਉਹਨੂੰ ਅਸੀਂ ਰੱਬ ਨਾ ਬਣਾਈਏ। ram ਇੱਕ ਰਾਜਾ ਸੀ, ਉਹਨੂੰ ਰੱਬ ਨਾ ਬਣਾਈਏ। ਉਹ ਸਿਰਫ ਇੱਕ ਤੇ ਸਿਰਫ ਇੱਕ ਰਾਜੇ ਸੀ। ਦੂਜੇ ਪਾਸੇ ਕਹਿੰਦੇ ਨੇ ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ravan ਘਰ ਖਬਰ ਨਾ ਪਾਈ। ਇਹ ਐਗਜ਼ਾਮਪਲਾਂ ਦਿੱਤੀਆਂ ਨੇ। ਇਹਨਾਂ ਐਗਜ਼ਾਮਪਲਾਂ ਦਾ ਦੇਣ ਦਾ ਕਾਰਨ ਹੰਕਾਰ ਦਾ ਭਰਿਆ ਹੋਇਆ ਰਾਵਣ ਸੀ। ਹੰਕਾਰ ਇਨਸਾਨ ਨੂੰ ਥੱਲੇ ਲਾ ਦਿੰਦਾ ਹੈ। ਇਨਸਾਨ ਕੋਲ ਜਦੋਂ ਧਨ ਵੱਧ ਆ ਜਾਵੇ, ਉਸ ਦੇ ਨੂੰ ਕੋਈ ਵਧੀਆ ਅਹੁਦਾ ਮਿਲ ਜਾਵੇ ਜਾਂ ਉਸ ਦਾ ਨਾਮ ਪ੍ਰਫੁੱਲਤ ਹੋ ਜਾਵੇ, ਗਿਆਨ ਵੱਧ ਹੋ ਜਾਵੇ, ਤੇ ਇਨਸਾਨ ਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ। ਰਾਵਣ ਵੀ ਤੇ ਚਾਰ ਵੇਦਾਂ ਦਾ ਗਿਆਨ ਰੱਖਦਾ ਸੀ। ਸੁਣਿਆ ਕਿ ਉਹਨੇ ਕਾਲ ਆਪਣੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ।
ਤੇ ਜਿਹੜਾ ਹੰਕਾਰ ਹੈ, ਉਹ ਮਨੁੱਖ ਨੂੰ ਨਿਚੋੜ ਕੇ ਰੱਖ ਦਿੰਦਾ ਹੈ, ਇਨਸਾਨ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ ਔਰ ਹੰਕਾਰ ਦਾ ਅਖੀਰ ਵਿੱਚ ਅੰਤ ਹੋ ਜਾਂਦਾ ਹੈ। ਹੰਕਾਰੀ ਬੰਦੇ ਨੂੰ ਕੋਈ ਪਸੰਦ ਨਹੀਂ ਕਰਦਾ। ਰਾਵਣ ਦੇ ਉੱਪਰ ਹੋਰ ਐਗਜ਼ਾਮਪਲਾਂ ਗੁਰਬਾਣੀ 'ਚ ਮਿਲਦੀਆਂ ਨੇ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਤੇ ਅਧਿਕਾਈ। ਕਿੱਥੇ ਉਹ ਰਾਵਣ ਦੀ ਲੰਕਾ ਤੇ ਕਿੱਥੇ ਜਿੱਥੇ ਉਹ ਬੰਨ੍ਹਦਾ ਸੀ ਆਪਣੇ ਹਾਥੀ ਘੋੜੇ, ਉਹ ਸਭ ਪਰਾਏ ਹੋ ਗਏ। ਗੁਰਬਾਣੀ ਦੇ ਵਿੱਚ ਫਰਮਾਨ ਹੈ, ਏਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਇਹ ਮ੍ਰਿਤਿੂ ਦਾ ਦ੍ਰਿਸ਼ਟਾਂਤ ਦਿੱਤਾ ਹੈ, ਮੌਤ ਦਾ ਦ੍ਰਿਸ਼ਟਾਂਤ ਦਿੱਤਾ ਹੈ। ਕਿੱਥੇ ਅੱਜ ਉਹ ਰਾਵਣ? ਪਰਮਾਤਮਾ ਕਦੇ ਮਰਦਾ ਨਹੀਂ। ਅਸੀਂ ਪੜ੍ਹਦੇ ਹਾਂ, ਸੈਭੰ ਉਹਦਾ ਆਪਣੇ ਆਪ ਤੋਂ ਪ੍ਰਕਾਸ਼ ਹੋਇਆ, ਅਜੂਨੀ ਉਹ ਜੂਨਾਂ ਵਿੱਚ ਨਹੀਂ ਆਉਂਦਾ। ਤੇ ਰਾਵਣ ਤੇ ਜੂਨਾਂ ਵਿੱਚ ਆਇਆ ਸੀ, ਉਹ ਇੱਕ ਇਨਸਾਨ ਸੀ। ਗੁਰਬਾਣੀ ਵਿੱਚ ਪੜ੍ਹਦੇ ਹਾਂ, ram ਗਇਓ ravan ਗਇਓ ਜਾ ਕੋ ਬਹੁ ਪਰਵਾਰ। ਕਿੱਥੇ ਚਲਾ ਗਿਆ ਰਾਵਣ? ਤੇ ਇਸੇ ਤਰੀਕੇ ਨਾਲ ਰਾਵਣ ਜੈਸੇ ਇਨਸਾਨ ਦਾ ਅੰਤ ਹੋ ਗਿਆ ਤੇ ਇੱਕ ਦਿਨ ਸਾਡਾ ਵੀ ਅੰਤ ਹੋ ਜਾਣਾ ਹੈ। ਸਾਨੂੰ ਚੰਗੇ ਕਾਰਜ ਕਰਨੇ ਚਾਹੀਦੇ ਨੇ। ਔਰ ਜਿਹੜਾ ਅਸੀਂ ਇਹ ਰਾਵਣ ਫੂਕ ਰਹੇ ਹਾਂ, ਅੱਜ ਇਕੱਤਰ ਹੋ ਕੇ ਰਾਵਣ ਦਾ ਦਹਨ ਕਰ ਰਹੇ ਹਾਂ ਰਾਵਣ ਦਾ, ਇਹਦੇ ਨਾਲ ਪੋਲਿਊਸ਼ਨ ਵੱਧ ਰਿਹਾ ਹੈ, ਇਹਦੇ ਨਾਲ ਨੁਕਸਾਨ ਹੋ ਰਿਹਾ ਹੈ। ਸਾਨੂੰ ਕਿਸਾਨਾਂ ਦੀ ਪਰਾਲੀ ਤਾਂ ਜਲਦੀ ਹੋਈ ਦਿਸਦੀ ਪਈ ਹੈ, ਪਰ ਜਿਹੜਾ ਇਹ ਬੇਫਜ਼ੂਲ ਦਾ ਇੱਕ ਧੂੰਆਂ ਕੀਤਾ ਜਾ ਰਿਹਾ, ਇਹ ਨਹੀਂ ਦਿਸ ਰਿਹਾ ਸਾਨੂੰ। ਸਾਨੂੰ ਇਸ ਤੋਂ ਇਹ ਵੀ ਸਿੱਖਿਆ ਲੈਣੀ ਚਾਹੀਦੀ ਹੈ, ਰਾਵਣ ਹਲੇ ਮਰਿਆ ਨਹੀਂ, ਰਾਵਣ ਸਾਡੇ ਅੰਦਰ ਹੈ। ਅਸੀਂ ਆਪਣੇ ਉੱਪਰ ਵਿਚਾਰ ਕਰੀਏ, ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਉਹ ਰਾਵਣ ਕਿੱਥੇ ਬੈਠਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।